ਲਾਇਨਸ ਕਲੱਬ ਫਿਰੋਜ਼ਪੁਰ ਵਿਸ਼ਾਲ ਵੱਲੋਂ ਲਗਾਇਆ ਗਿਆ ਫਰੀ ਮੈਡੀਕਲ ਕੈਂਪ। ਲਾਇਨਸ ਕਲੱਬ ਫਿਰੋਜ਼ਪੁਰ ਵਿਸ਼ਾਲ ਵੱਲੋਂ ਫਿਰੋਜ਼ਪੁਰ ਛਾਉਣੀ ਦੇ ਮਦਨ ਲਾਲ ਢੀਂਗਰਾ ਪਾਰਕ ਵਿਖੇ ਫਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਵੱਖ-ਵੱਖ ਬਿਮਾਰੀਆਂ ਬਲੱਡ ਸ਼ੂਗਰ, ਯੂਰਿਕ ਐਸਿਡ, ਕੋਲੇਸਟ੍ਰੋਲ ਦੇ ਮੁਫਤ ਚੈੱਕਅਪ ਕੀਤੇ ਗਏ ਅਤੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ।
ਅੱਜ ਲਗਾਇਆ ਗਿਆ ਹੈਗਾ ਇਹ ਮੈਡੀਕਲ ਕੈਂਪ, ਇਹ ਕਿੱਥੇ ਲਗਾਇਆ ਗਿਆ ਤੇ ਕਿਸ ਤਰ੍ਹਾਂ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਵੱਲ ਬੜਾ ਅੱਛਾ ਕੰਮ ਹੋਇਆ ਸਾਡਾ। ਇੱਕ ਤਾਂ ਪਾਰਕ ਪਪੂਲਰ ਹੋ ਰਿਹਾ, ਇੱਕ ਲੋਕਾਂ ਦੀ ਸੇਵਾ ਕਰ ਰਿਹਾ ਹੈ। ਆਸ-ਪਾਸ ਸਾਰੇ ਮੁਹੱਲਿਆਂ ਨੂੰ ਇਨਵਾਈਟ ਕਰਕੇ ਆਏ ਹਾਂ ਕਿ ਮੈਡੀਕਲ ਚੈੱਕਅਪ ਫ੍ਰੀ ਹੋ ਰਿਹਾ। ਇਹਨਾਂ ਵਾਸਤੇ ਬੜੇ ਫਾਇਦੇ ਦੀ ਗੱਲ ਹੈ ਔਰ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਡੇ ਵਾਸਤੇ ਜਗ੍ਹਾ ਚੁਣੀ ਇਹਨਾਂ ਨੇ। ਕਾਫੀ ਲੋਕਾਂ ਨੂੰ ਫਾਇਦਾ ਹੋ ਰਿਹਾ, ਬੜੀ ਅੱਛੀ ਗੱਲ ਹੈ, ਲਗਾਉਣਾ ਚਾਹੀਦਾ।
ਕਿੰਨੇ ਕੁ ਮਰੀਜ਼ ਆ ਜਾਣਗੇ ਜੀ ਇੱਥੇ ਚੈੱਕ
ਕਾਫੀ ਆ ਰਹੇ ਜੀ, ਕਾਫੀ ਆ ਰਹੇ। ਸਾਰਿਆਂ ਨੂੰ ਕਿਹਾ ਵੀ ਹੋਇਆ, ਹਲੇ ਹੋਰ ਵੀ ਆਉਣਗੇ, ਕਾਫੀ ਮਰੀਜ਼ ਆ ਰਹੇ।
ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲਗਾਇਆ ਜਾ ਰਿਹਾ?
ਟਾਈਮਿੰਗ ਕਿਆ ਹੈ ਜੀ? 7 ਤੋਂ 9। ਹਾਲੇ ਤਾਂ ਸ਼ੁਰੂ ਹੋਇਆ ਜੀ, ਬਹੁਤ ਲੋਕ ਆ ਰਹੇ। ਕਾਫੀ ਲੋਕਾਂ ਨੂੰ ਕਿਹਾ, ਇਨਵਾਈਟ ਵੀ ਕਰਕੇ ਆਏ, ਕਹਿ ਕੇ ਵੀ ਆਏ ਹਾਂ। ਸਭ ਆ ਰਹੇ ਆ। ਬਹੁਤ ਖੁਸ਼ ਹੈ ਲੋਕ। ਬਹੁਤ ਅੱਛੀ ਗੱਲ ਹੈ ਕਿ ਇੱਥੇ ਲੱਗਾ ਪਾਰਕ 'ਚ। Thank you, ਮਿਹਰਬਾਨੀ ਇਹਨਾਂ ਦੀ ਇੱਥੇ ਲਗਾਇਆ।
ਹਾਂਜੀ, ਜਿਹੜਾ ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਇਹ ਮੈਡੀਕਲ ਕੈਂਪ ਲਾਇਨ ਕਲੱਬ ਫਿਰੋਜ਼ਪੁਰ ਵਿਸ਼ਾਲ ਨੇ ਲਾਇਆ ਹੈ ਤੇ ਲੋਕਾਂ ਨੂੰ ਦੇਖਦੇ ਹੋਏ ਵੀ ਅੱਜ ਕੱਲ੍ਹ ਇੰਨੀ ਪ੍ਰੋਬਲਮ ਹੈ, ਉਸ ਕਰਕੇ ਲਗਾਇਆ ਗਿਆ ਵੀ ਚਲੋ ਥੋੜ੍ਹੇ ਅਵੇਅਰ ਹੋ ਜਾਣ, ਕਿਸੇ ਦੀ ਕੋਈ ਹੈਲਪ ਥੋੜ੍ਹੀ ਬਹੁਤੀ ਹੋ ਸਕੇ, ਉਸ ਕਰਕੇ ਇਹ ਕੈਂਪ ਲਾਇਆ ਗਿਆ। ਇਹਦੇ ਵਿੱਚ ਸ਼ੂਗਰ, ਕੋਲੈਸਟਰੋਲ, ਯੂਰਿਕ ਐਸਿਡ, ਹਰ ਚੀਜ਼ ਦਾ ਟੈਸਟ ਹੋ ਰਹੇ ਨੇ, ਜਿਹਦੀ ਰਿਪੋਰਟ ਇਹਨਾਂ ਨੂੰ ਇਹਨਾਂ ਦੇ ਮੋਬਾਈਲ ਤੇ 12 ਵਜੇ ਤੱਕ ਪਹੁੰਚ ਜਾਏਗੀ।
ਕਿੰਨੇ ਕੁ ਪੇਸ਼ੈਂਟ ਅੱਜ ਆ ਚੁੱਕੇ ਨੇ?
ਹਜੇ ਤੱਕ ਜੀ ਸਵੇਰੇ ਸ਼ੁਰੂ ਹੋਇਆ ਹੈ ਤਾਂ ਹਜੇ ਤੱਕ ਮੈਂ 35 ਪੇਸ਼ੈਂਟ ਆ ਚੁੱਕੇ ਨੇ। ਬਾਕੀ ਆ ਰਹੇ ਨੇ, ਜਿੰਨੇ ਜਿੰਨੇ ਲੋਕਾਂ ਨੂੰ ਪਤਾ ਚੱਲ ਰਿਹਾ ਉਹ ਆ ਰਹੇ ਨੇ।
ਇਹ ਕਿੱਥੇ ਲਗਾਇਆ ਗਿਆ ਜੀ?
ਇਹ ਢੀਂਗਰਾ ਪਾਰਕ, ਫਿਰੋਜ਼ਪੁਰ ਕੇ ਮਦਨ ਲਾਲ ਢੀਂਗਰਾ ਪਾਰਕ ਵਿੱਚ ਲਗਾਇਆ ਗਿਆ।